ਪਿੰਡ ਡੱਲ ਦੀ ਸੱਥ ਵਿੱਚ ਖੜੇ ਆ ਤੇ ਪਿੰਡ ਦੇ ਲੋਕਾਂ ਤੋਂ ਜਾਣਕਾਰੀ ਲੈਨੇ ਆ ਕਿ ਕਿਸ ਤਰ੍ਹਾਂ ਜਿਹੜਾ ਉਹ ਮਹਿਸੂਸ ਕਰਦੇ ਆ ਕਰਨ ਦੇ ਕੱਦ ਬਾਰੇ। ਹਾਂਜੀ ਵੀਰ ਜੀ, ਕੀ ਨਾਂ ਆ?
ਮਹਿਲ ਸਿੰਘ ਜੀ।
ਮਹਿਲ ਸਿੰਘ। ਤੇ ਇਸ ਕਰਨ ਸਿੰਘ ਨੂੰ ਕਿਸ ਤਰ੍ਹਾਂ ਜਾਣਦੇ ਹੋ?
ਇਹ ਜੀ ਸਾਡੇ ਜੱਦੀ ਪਿੰਡ ਦਾ ਜੀ।
ਇਹ ਸਾਡੇ ਪਿੰਡ ਦਾ ਵਸਨੀਕ ਆ।
ਤੇ ਇਹਦੇ ਕੱਦ ਬਾਰੇ ਅ, ਕੀ ਕਹਿਣਾ ਤੁਹਾਡਾ?
ਬਹੁਤ ਵਧੀਆ, ਬਹੁਤ
ਇਹਦਾ ਕੱਦ ਬਹੁਤ ਵਧੀਆ ਹੈ ਜੀ। ਕੋਈ ਸੂਚਨਾਵਾਂ, ਕੋਈ ਮਤਲਬ ਇਹਦੀ ਕੋਈ ਕਾਰਵਾਈ ਕੀਤੀ ਜਾਵੇ।
ਪਿੰਡ ਨੂੰ ਜਿਹੜਾ ਤੁਹਾਨੂੰ ਮਾਣ ਮਹਿਸੂਸ ਹੁੰਦਾ ਕਿ ਤੁਹਾਡੇ ਪਿੰਡ ਦਾ ਜਿਹੜਾ ਨੌਜਵਾਨ ਇੰਨਾ ਲੰਮਾ ਚੌੜਾ ਹੈ?
ਲੰਮਾ ਚੌੜਾ ਹੈ ਜੀ, ਕੋਈ ਮਤਲਬ ਦੇਖਭਾਲ ਹੋਣੀ ਚਾਹੀਦੀ ਕਿਸੇ ਵੀਰ ਨੂੰ, ਕੋਈ ਰੀਤੀ ਨੂੰ, ਕੋਈ ਮਤਲਬ ਇਹਦਾ ਕੋਈ ਇੰਟਰਵਿਊ ਲੈਣੀ ਚਾਹੀਦੀ।
ਬਹੁਤ ਵਧੀਆ ਦਾ ਹੈ।
ਅ, ਹਾਂਜੀ ਵੀਰ ਜੀ, ਕੀ ਨਾਂ?
ਸਕੱਤਰ ਸਿੰਘ।
ਕਿਸ ਤਰ੍ਹਾਂ ਜਾਣਦੇ ਹੋ ਇਸ ਨੂੰ?
ਇਹ ਬਾਹਰ ਮੇਰਾ ਗੁਆਂਢੀ ਆ ਕਰਤਾ ਸਿੰਘ, ਬਿਲਕੁਲ ਲਾਗੇ ਘਰ ਦੇ, ਤੇ ਬ- ਬਹੁਤ ਵਧੀਆ ਸਾਨੂੰ ਕੱਦ ਬਾਰੇ ਬਹੁਤ ਬਹੁਤ ਵਧੀਆ ਲੱਗਦਾ ਹੈ, ਬਹੁਤ ਚੰਗਾ ਹੈ।
ਅੱਛਾ ਜੀ। ਤੇ ਪਿੰਡ ਦੀ ਸ਼ਾਨ ਹੈ ਤੁਹਾਡੇ ਦੀ।
ਸਾਡੇ ਸ਼ਾਨ ਪਿੰਡ ਦੇ ਵਧੀਆ।
ਅ, ਜਿਹੜੇ ਆ ਬਾਹਰਲੇ ਪਿੰਡਾਂ ਤੋਂ ਲੋਕ ਇਸ ਕਰਨ ਨੂੰ ਦੇਖਣ ਆਉਂਦੇ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਮ?
ਜੀ ਸਰ, ਮੇਰਾ ਨਾਮ ਸ਼ਾਮਪੁਰੀ ਹੈ ਜੀ। ਤੇ ਆ ਭਾਈ ਸਾਹਿਬ ਦੀ ਮੈਂ ਨਾ ਫੋਟੋ ਵੇਖੀ ਅਹ, ਕਿਸੇ ਗਰੁੱਪ ਵਿੱਚ ਆਈ ਸੀ ਤੇ ਮੈਨੂੰ ਲੱਗਿਆ ਕਿ ਇਹਨਾਂ ਨੂੰ ਮਿਲਣਾ ਚਾਹੀਦਾ। ਤੇ ਮੇਰੀ ਖੁਦ ਦੀ ਹਾਈਟ ਛੇ ਫੁੱਟ ਤੋਂ ਜ਼ਿਆਦਾ ਹੈਗੀ ਆ ਤੇ ਸਾਰੇ ਮੈਨੂੰ ਲੰਬੂ ਲੰਬੂ ਕਹਿੰਦੇ ਹੈਗੇ, ਤੇ ਮੈਂ ਕਿਹਾ ਦੇਖਦੇ ਭਾਈ ਸਾਹਿਬ ਨੂੰ, ਤੇ ਬਹੁਤ ਖੁਸ਼ੀ ਮਿਲੀ ਇਹਨਾਂ ਦੀ ਨੈਚੁਰਲੀ ਹਾਈਟ ਵੇਖ ਕੇ। ਤੇ ਹਲੇ ਇਹਨਾਂ ਦੀ ਏਜ ਵੀ ਬਹੁਤ ਯੰਗ ਹੈਗੇ ਆ ਤੇ ਹਲੇ ਵੀ ਮੈਨੂੰ ਲੱਗਦਾ ਦੋ ਤਿੰਨ ਸਾਲ ਤੱਕ ਹੋਰ ਵਧੂਗੀ। ਕਿਉਂ ਭਾਈ ਸਾਹਿਬ?
ਹੋਰ ਵੀ ਅਸੀਂ ਪਿੰਡ ਦੇ ਲੋਕ ਇੱਥੇ ਮੌਜੂਦ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਇਹ ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਡੱਲ ਹੈ ਜੀ।
ਪਿੰਡ ਡੱਲ। ਤੇ ਇੱਕ ਤੁਹਾਡੇ ਪਿੰਡ ਦਾ ਨੌਜਵਾਨ ਹੈਗਾ ਕਰਨ, ਕਾਫੀ ਜਿਹੜੀ ਉਹਦੀ ਦੱਸਦੇ ਆ ਵੀ ਸੱਤ ਫੁੱਟ ਦੇ ਕਰੀਬ ਹਾਈਟ ਆ, ਤੇ ਕੀ ਕਹਿਣਾ ਉਹਦੇ ਬਾਰੇ?
ਹਾਂਜੀ। ਅਸੀਂ ਤਾਂ ਇਹੋ ਕਹਿੰਦੇ ਆ ਜੀ, ਉਹਨੂੰ ਬਹੁਤ ਤਰੱਕੀ ਮਿਲੇ ਤੇ ਅਗਾਂਹ ਉਹਨੂੰ ਪੁਲਿਸ ਦੀ ਨੌਕਰੀ ਮਿਲੇ। ਜਿੱਡੀ ਉਹਦੀ ਹਾਈਟ ਆ, ਹਾਈਟ ਵੇਖ ਕੇ ਉਹਦਾ ਕੁਛ ਨਾ ਕੁਛ ਸਰਕਾਰ ਸੋਚੇ।
ਹੋਰਨਾਂ ਪਿੰਡਾਂ ਤੋਂ ਵੀ ਜਿਹੜੇ ਆ ਲੋਕ ਉਸ ਨੂੰ ਦੇਖਣ ਆਉਂਦੇ ਆ?
ਬਹੁਤ ਜੀ ਬਹੁਤ ਇਹਦੇ ਫੈਨ ਆ ਜੀ। ਜਿੱਥੇ ਵੀ ਮੇਲੇ 'ਚ ਜਾਂਦਾ ਏ, ਇਹਦੇ ਨਾਲ ਲੋਕੀ ਬਹੁਤ ਹੀ ਫੋਟੋਆਂ ਖਿਚਾਉਂਦੇ ਆ ਤੇ ਬੜਾ ਇਹਨੂੰ ਖੁਸ਼ੀ ਮਹਿਸੂਸ ਹੁੰਦੀ ਆ ਕਿ ਮੇਰਾ ਐਡਾ ਕੱਦ ਆ।
ਜਦੋਂ ਅ, ਤੁਹਾਡੇ ਪਿੰਡ ਦਾ ਇਹ ਕਰਨ ਸਿੰਘ ਆ ਤੇ ਤੁਹਾਨੂੰ ਜਦੋਂ ਪਿੰਡ ਦੇ ਅ, ਨਾਂ ਆਉਂਦਾ, ਇਹਦੇ ਨਾਲ ਨਾਂ ਡੁੱਲ- ਅ, ਜਿਹੜਾ ਜੁੜਦਾ ਏ, ਤੇ ਕਿਸ ਤਰ੍ਹਾਂ ਦੀ ਖੁਸ਼ੀ ਮਹਿਸੂਸ ਹੁੰਦੀ ਹੈ?
ਮੈਂ ਨਾ ਬਹੁਤ ਜ਼ਿਆਦਾ ਜੀ, ਸਾਡੇ ਪਿੰਡ ਦਾ ਇੱਕ ਨਾਂ ਰੋਸ਼ਨ ਹੋਇਆ ਜੀ। ਇਹਨੇ ਸਾਡੇ ਪਿੰਡ ਦਾ ਬਹੁਤ ਹੀ ਨਾਂ ਰੋਸ਼ਨ ਕੀਤਾ। ਅਸੀਂ ਤਾਂ ਇਹੋ ਕਹਿੰਦੇ ਹਾਂ ਕਿ ਇਹਨੂੰ ਕੋਈ ਨਾ ਕੋਈ ਨੌਕਰੀ ਦਿੱਤੀ ਜਾਵੇ ਤੇ ਇਹਨੂੰ ਜੋ ਬਣਦਾ ਮਾਨ ਮਾਨ ਸਨਮਾਨ ਮਿਲੇ ਤੇ ਅਗਾਂਹ ਮਹਾਰਾਜ ਇਹਦੇ ਤਰੱਕੀ ਕਰੇ।
ਅ, ਧੰਨਵਾਦ ਜੀ। ਬਾਤ ਕਰਦੇ ਹਾਂ, ਕਰਨ ਦੇ ਦੋਸਤ ਸਾਡੇ ਨਾਲ ਮੌਜੂਦ ਆ ਪਿੰਡ ਡੱਲ ਤੋਂ। ਹਾਂਜੀ, ਕੀ ਨਾਂ ਜੀ?
ਹਰਮਨਪ੍ਰੀਤ ਨਾਂ ਜੀ ਮੇਰਾ।
ਅ, ਹਰਮਨ ਜੀ, ਅ, ਇਹ ਕਰਨ ਨੂੰ ਕਿਸ ਤਰ੍ਹਾਂ ਜਾਣਦੇ ਤੁਸੀਂ?
ਇਹ ਆਪਣੇ ਘਰ ਦੇ ਲਾਗੇ ਵੀ ਵੀਰ ਦਾ ਘਰ ਤੇ ਆਪਣਾ ਇੱਕ ਭਰਾ ਵੀ ਵਾ, ਦੋਸਤ ਆ, ਠੀਕ ਹੈ ਜੀ।
ਇਹਦੀ ਹਾਈਟ ਸੱਤ ਫੁੱਟ ਆ ਕਰੀਬ, ਠੀਕ ਹੈ ਜੀ। ਅਤੇ ਇਹਨੂੰ ਜਿੱਥੇ ਵੀ ਕੋਈ ਮੇਲਾ ਜਾਂ ਕੋਈ ਪ੍ਰੋਗਰਾਮ ਹੁੰਦਾ, ਸਾਡੇ ਨਾਲ ਹੀ ਰਹਿੰਦਾ, ਜ਼ਿਆਦਾਤਰ ਜਾਂਦਾ ਵੀ ਆ ਉੱਥੇ। ਇਹਦੀ ਬਹੁਤ ਜ਼ਿਆਦਾ ਫੈਨ ਫੋਲੋਇੰਗ ਆ, ਲੋਕ ਇਹਨੂੰ ਫੋਟੋਆਂ ਖਿਚਾਉਂਦੇ ਆ ਦੂਰੋਂ ਆਣ ਕੇ, ਅਤੇ ਹੋਰ ਵੀ ਆਸੇ ਪਾਸੇ ਜਿਹੜੇ ਵੀਰ ਕਿਸੇ ਪਿੰਡ ਤੋਂ ਆ, ਉਹ ਵੀ ਆਣ ਕੇ ਸਾਡੇ ਪਿੰਡ ਵਿੱਚ ਆਣ ਕੇ ਵੀਰ ਨੂੰ ਮਿਲਦੇ ਆ।
ਕਿਸ ਤਰ੍ਹਾਂ ਦਾ ਜਦੋਂ ਤੁਸੀਂ ਨਾਲ ਜਾਂਦੇ ਹੋ ਤੇ ਤੁਹਾਨੂੰ ਵੀ ਲੱਗਦਾ ਹੋਵੇਗਾ ਕਿ ਜਿਹੜੀ ਅਹ, ਸਾਡੇ ਨਾਲ ਇੱਕ ਸੈਲੀਬ੍ਰਿਟੀ ਆ, ਤੇ ਤੁਹਾਨੂੰ ਵੀ ਆਪਣੇ ਆਪ ਤੇ ਵੀ ਮ- ਅਹ, ਮਾਣ ਮਹਿਸੂਸ ਹੁੰਦਾ ਹੋਊਗਾ?
ਹਾਂਜੀ, ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਕਿ ਇੱਕ ਸਾਡੇ ਪਿੰਡ ਦਾ ਇੱਕ ਸਾਡਾ ਭਰਾ ਜੋ ਜਿਹੜੇ ਪਿੰਡ ਸਾਡੇ ਉਹਨਾਂ ਕਰਕੇ ਅਸੀਂ ਵੀ ਨਾਲ ਜੀਰੋ ਹੁੰਦੇ, ਸਾਡੇ ਵੀ ਫੋਟੋਆਂ ਹੁੰਦੀਆਂ ਨਾਲ, ਅਸੀਂ ਵੀ ਜਾਣੇ ਜਾਂਦੇ ਇਹਦੇ ਆਪਣੇ ਵੀਰ ਕਰਕੇ।
ਕੀ ਕਾਮਨਾ ਕਰਦੇ ਹੋ ਆਪਣੇ ਦੋਸਤ ਲਈ?
ਮੈਂ ਕਹਾਂ ਕਰਦਾ ਕਿ ਵੀਰ ਆਪਣਾ ਚਲੋ ਪਰਮਾਤਮਾ ਨੂੰ ਕੋਈ ਸਰਕਾਰੀ ਜੋਬ ਚੰਗੀ ਵਧੀਆ ਜੋ ਮਿਲੇ ਇਹਨੂੰ, ਅਤੇ ਸਰਕਾਰ ਵੀ ਜੋ ਚਾਹਵੇ ਕਿ ਇਹਨੂੰ ਵਧੀਆ ਜੋਬ ਦੀ ਤਰੱਕੀ ਦੇਵੇ।
ਕੀ ਨਾ ਵੀਰ ਜੀ?
ਹਰਮਨਦੀਪ ਸਿੰਘ ਜੀ।
ਤੇ ਕਰਨ ਸਿੰਘ ਨੂੰ ਕਿਸ ਤਰ੍ਹਾਂ ਜਾਣਦੇ ਹੋ?
ਕਰਨ ਆਪਣਾ ਵੀਰ ਜੀ ਫਰੈਂਡ ਹੈ ਜੀ ਆਪਣਾ, ਤੇ ਆਪਣੇ ਨਾਲ ਪੜ੍ਹਦਾ ਰਿਹਾ ਜੀ ਇਹ, ਤੇ ਇਹਨੂੰ ਆਪਾਂ ਤਾਂ ਕਰਕੇ ਜਾਣਦੇ ਹਾਂ, ਆਪਣੇ ਨਾਲ ਗਲੀ ਦੇ ਵਿੱਚ ਗੁਆਂਢ ਹੈ ਆਪਣਾ ਇਹ, ਤੇ ਜਿੱਥੇ ਵੀ ਜਾਈਦਾ ਵਾ ਆਪਣੇ ਨਾਲ ਜਾਂਦਾ ਵਾ, ਆਉਂਦਾ ਵਾ।
ਕਿੰਨੇ ਜਿਹੜੇ ਦੋਸਤ ਹੁੰਦੇ ਹੋ ਇਕੱਠੇ ਜਦੋਂ ਮੇਲੇ ਜਾਂ ਕਿਤੇ ਵਿਆਹ ਜਾਂਦੇ ਹੋ?
ਅਸੀਂ ਵੀਰ ਜੀ ਪੰਜ ਛੇ ਜਣੇ ਇਕੱਠੇ ਹੁੰਦੇ ਹਾਂ ਜਿਹੜੇ ਪੱਕੇ, ਮਤਲਬ ਕਿ ਨਾਲ ਜਾਈਦਾ ਆਈਦਾ ਵਾ। ਅਸੀਂ ਪੰਜ ਛੇ ਜਣੇ ਪੱਕੇ ਹੁੰਦੇ ਹਾਂ ਜੀ ਇਹਦੇ ਨਾਲ।
ਇਹ ਦੋਸਤੀ ਦਿਲ ਦੀ ਆ ਕਿਤੇ, ਇਸ ਕਰਕੇ ਤਾਂ ਨਹੀਂ ਕਿ ਇਹ ਜਿਹੜਾ ਲੰਮਾ ਜਵਾਨ ਇੱਕ ਸੈਲੀਬ੍ਰਿਟੀ ਆ, ਤਾਂ ਤਾਂ ਨਹੀਂ ਕਿਤੇ ਦਿਲ ਦੇ ਵਿੱਚ ਹੋਵੇ?
ਹਾਂਜੀ। ਨਹੀਂ ਨਹੀਂ ਜੀ, ਪੱਕੀ ਦੋਸਤੀ ਆ ਜੀ, ਜਿੱਥੇ ਵੀ ਜਾਈਦਾ ਆਪਾਂ ਨਾਲ ਜਾਈਦਾ ਇਹਦੇ।
ਕਦੀ ਕਰਨ ਨੇ ਮਾਣ ਤਾਂ ਨਹੀਂ ਮਹਿਸੂਸ ਕੀਤਾ ਇਸ ਗੱਲ ਤੇ?
ਮਾਣ ਤਾਂ ਫਿਰ ਮਹਿਸੂਸ ਹੁੰਦਾ ਹੀ ਆ ਜੀ, ਜਿਵੇਂ ਮੰਨ ਲਓ ਆਪਾਂ ਜਾਈਦਾ ਵਾ ਨਾਲ, ਸਾਨੂੰ ਵੇਖ ਕੇ ਸਾਨੂੰ ਸਾ- ਇਹਨੂੰ ਵੇਖ ਕੇ ਸਾਡਾ ਮਾਣ ਮਹਿਸੂਸ ਹੁੰਦਾ ਜੀ, ਠੀਕ ਹੈ, ਨਾਲ ਜਾਈਦਾ ਨਹੀਂ ਆਪਾਂ। ਤੇ ਵਧੀਆ ਜੀ, ਲੋਕੀ ਰਿਸਪੌਂਸ ਦਿੰਦੇ ਆ, ਜੋ ਲੋਕਾਂ ਦੇ ਵਿੱਚ ਹੀ ਵਿਚਰਦਾ ਵਾ ਤੇ ਫਿਰ ਲੋਕੀ ਵਹਿੰਦੇ ਇਹਦੇ ਵੱਲ ਵੇਖਦੇ ਆ ਕਿ ਮਤਲਬ ਕਿ ਇੰਨਾ ਲੰਮਾ ਜਵਾਨ ਬੰਦਾ ਜਾਣਦਿਆ ਵਾ, ਫਿਰ ਲੋਕੀ ਫੋਟੋਆਂ ਕਰਾਉਂਦੇ ਇਹਦੇ ਨਾਲ। ਠੀਕ ਆ ਜੀ, ਅਸੀਂ ਤਾਂ ਸਪੈਸ਼ਲ ਇਹਦੀ I D ਜਿਹੜੀ ਆ ਉਹ ਉਸ ਹਾਈਐਸਟ ਮੈਨ ਕਰਕੇ ਇਹਦੀ I D ਬਣਾਈ ਹੈ ਜੀ।
ਅੱਛਾ, ਤੇ ਅਹ, ਕਿੰਨੀ ਉਮਰ ਕਿੰਨੀ ਤੁਹਾਡੀ ਹੁਣ?
ਮੇਰੀ ਉਮਰ ਤਾਂ ਹੈਗੀ ਜੀ ਕੋਈ ਹੋਊਗੀ ਵੀਹ ਬਾਈ ਦੇ ਸਾਲ ਦੀ ਉਮਰ ਹੋ ਗਈ ਮੇਰੀ।
ਕਦੀ ਅਹ, ਬੰਦਾ ਦੇਖਿਆ ਹੈ ਇੰਨਾ ਲੰਮਾ ਕਦੀ?
ਨਹੀਂ ਜੀ।
ਅਹ, ਚਲੋ ਆਪਾਂ ਟੀਵੀ ਤੇ ਅਖਬਾਰਾਂ ਦੇ ਤੇ ਆਮ ਹੀ ਦੇਖਦੇ ਹਾਂ, ਕਦੀ ਵੈਸੇ ਹੀ ਨਜ਼ਰੀਂ ਪਿਆ ਹੋਵੇ?
ਨਹੀਂ ਜੀ, ਅਸੀਂ ਆਪਾਂ ਆਪਾਂ ਆਪਣੀ ਉਮਰ ਦੇ ਵਿੱਚ ਇਹੋ ਜਿਹੀ ਦੇ ਵਿੱਚ ਆਪਾਂ ਕਦੀ ਇਹ ਵੇਖਿਆ ਨਹੀਂ ਵੀ ਐਡਾ ਕੱਦ ਹੋਵੇ ਬੰਦੇ ਦਾ, ਉਹ ਵੀ ਛੋਟੀ ਉਮਰ ਦੇ ਵਿੱਚ।
ਕੀ ਕਾਮਨਾ ਕਰਦੇ ਹੋ ਆਪਣੇ ਦੋਸਤ?
ਕਾਮਨਾ ਜੀ ਇਹੋ ਹੀ ਆ ਜੀ, ਅਹ ਕੋਈ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਵੱਲ ਵੀ ਵੇਖ ਕੇ ਕੋਈ ਮੰਨ ਲਓ ਬੰਦੇ ਬੱਚੇ ਦਾ ਹੌਸਲਾ ਵੱਧਦਾ ਹੈ ਜੀ, ਕੋਈ ਨੌਕਰੀ ਮਿਲੇ, ਕੋਈ ਕੋਈ ਪੇਸ਼ਾ ਮਿਲੇ।
ਇਹ ਸਾਡਾ ਗੁਆਂਢੀ ਹੈ ਜੀ।
ਇਹਦਾ ਜਿਹੜਾ ਕੱਦ ਆ ਇੱਕ ਕੁਦਰਤੀ ਤੌਰ ਤੇ ਇੱਕ ਆਪਾਂ ਅਜੂਬਾ ਕਹਿ ਸਕਦੇ ਹਾਂ, ਤੇ ਕੀ ਕਹਿਣਾ ਇਹਦੇ ਬਾਰੇ?
ਇਹ ਅਜੂਬਾ ਹੀ ਕੁਦਰਤੀ ਤੌਰ ਤੇ ਹੀ ਹੈ ਜੀ।
ਤੇ ਇਹਨੂੰ ਕੋਈ ਬਾਹਰਲੇ ਪਿੰਡਾਂ ਤੋਂ ਵੀ ਵੇਖਣ ਆਉਂਦੇ ਲੋਕ ਜਦੋਂ ਵਿਆਹ ਸ਼ਾਦੀ ਜਾਂ ਕੁਛ ਜਾਂਦਾ ਤੇ?
ਇਹਨੂੰ ਬਹੁਤ ਦੂਰੋਂ ਦੂਰੋਂ ਵੇਖਣ ਆਉਂਦੇ। ਵਿਆਹ ਸ਼ਾਦੀ ਜਿਹੜੇ ਵੀ ਜਾਂਦੇ ਆਉਂਦੇ, ਜਿਹੜੇ ਉਹਨੂੰ ਵੇਖਦੇ ਆ, ਮੁੜ ਕੇ ਇਹਨਾਂ ਦੇ ਘਰ ਵੇਖਣ ਆਉਂਦੇ।